ਜੇਕਰ ਤੁਸੀਂ ਵੀ ਕਿਸੇ ਕੋਲੋਂ ਉਧਾਰ ਪੈਸੇ ਲੈ ਲੈਂਦੇ ਹੋ ਅਤੇ ਨਹੀਂ ਵਾਪਸ ਮੋੜਦੇ, ਤਾਂ ਹੁਣ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਉਹਨਾਂ ਦੀ ਖੈਰ ਨਹੀਂ ਹੈ। ਮਾਨਯੋਗ ਅਦਾਲਤ ਨੇ ਮਹਿਲਾ ਨੂੰ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਹੈ। Ludhiana ਦੇ ਵਿੱਚ ਧੋਖਾਧੜੀ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀਆਂ ਨੇ। ਤਾਜ਼ਾ ਮਾਮਲਾ Ludhiana ਡਿਵੀਜ਼ਨ ਨੰਬਰ ਛੇ ਤੋਂ ਸਾਹਮਣੇ ਆਉਂਦਾ, ਜਿੱਥੇ ਇੱਕ ਮਹਿਲਾ ਦੇ ਵੱਲੋਂ ਰਵਿੰਦਰਪਾਲ ਸਿੰਘ ਮਿੰਕਾ ਨਾਮਕ ਦੇ ਵਿਅਕਤੀ ਕੋਲੋਂ ਪਹਿਲਾਂ ਮਹਿਲਾ ਬੜੇ ਹੀ ਪਿਆਰ ਦੇ ਨਾਲ ਵੀਹ ਲੱਖ ਰੁਪਏ ਲੈ ਲੈਂਦੀ ਹੈ, ਜਿਸ ਦੀ ਬਕਾਇਦਾ ਇੱਕ ਲੱਖ ਰੁਪਏ ਪਪ ਅਤੇ ਸਿਕਿਉਰਿਟੀ ਦੇ ਤੌਰ ਤੇ ਚੈੱਕ ਵੀ ਦਿੱਤਾ ਜਾਂਦਾ ਹੈ। ਪਰ ਜਦੋਂ ਉਸ ਪੀੜਤ ਵਿਅਕਤੀ ਨੂੰ ਪਤਾ ਲੱਗਦਾ ਹੈ ਕਿ ਮਹਿਲਾ ਨੇ ਉਸਦੇ ਪੈਸੇ ਨਹੀਂ ਦੇਣੇ ਅਤੇ ਦੇਣ ਤੋਂ ਇਨਕਾਰ ਕਰ ਰਹੀ ਹੈ, ਕਦੇ ਬਹਾਨੇ ਬਣਾ ਰਹੀ ਹੈ, ਜਿਸ ਦੇ ਚੱਲਦਿਆਂ ਉਸ ਨੂੰ ਮਾਨਯੋਗ ਅਦਾਲਤ ਦਾ ਦਰਵਾਜ਼ਾ ਖਟਕਾਉਣਾ ਪੈਂਦਾ ਹੈ, ਜਿਸ ਤੋਂ ਬਾਅਦ ਉਸ ਮਹਿਲਾ ਨੂੰ ਦੋ ਸਾਲ ਦੀ ਸਜ਼ਾ ਹੋ ਗਈ ਹੈ ਅਤੇ ਹੁਣ ਨਾਲ ਦੀ ਨਾਲ ਹੀ ਉਸ ਨੂੰ ਲੱਖਾਂ ਰੁਪਏ ਦਾ ਜੁਰਮਾਨਾ ਹੋਇਆ ਹੈ, ਜਿਸ ਤੋਂ ਬਾਅਦ ਪੀੜਤ ਵਿਅਕਤੀ ਵੱਲੋਂ ਵਕੀਲ ਸਾਹਿਬਾਨ ਦਾ ਮੂੰਹ ਮਿੱਠਾ ਕਰਵਾ ਕੇ ਜੁਡੀਸ਼ੀਅਲ ਅਤੇ ਵਕੀਲ ਸਾਹਿਬਾਨ ਦਾ ਧੰਨਵਾਦ ਕੀਤਾ ਗਿਆ। Ludhiana Live ਦੇ ਲਈ ਟਿੰਗਾ ਜੱਟ ਦੀ ਰਿਪੋਰਟ।
ਮੇਰਾ ਨਾਮ ਸਰ ਕਮਲ ਜੈਤਿਕਾ ਐਡਵੋਕੇਟ। ਮੈਂ ਬਤੌਰ ਇੱਥੇ ਪ੍ਰੈਕਟਿਸ ਕਰਦਾ ਵਕੀਲ ਦੀ, ਬਤੌਰ ਵਕੀਲ ਪ੍ਰੈਕਟਿਸ ਕਰ ਰਿਹਾ। ਇਹਦੇ 'ਚ ਸਰ ਇਦਾਂ ਸੀਗਾ ਕਿ ਵੀ ਇੱਕ ਲੇਡੀ ਕਰਮਜੀਤ ਕੌਰ ਨਾਂ ਦੀ ਜਿਹੜੀ ਸੀਗੀ, ਉਹਨੇ ਰਵਿੰਦਰਪਾਲ ਸਿੰਘ ਉਹਨਾਂ ਕੋਲੋਂ ਉਧਾਰੇ ਪੈਸੇ ਲਏ ਸੀ, ਜਿਹਦੇ ਬਾਬਤ ਉਹਨਾਂ ਨੇ ਆਪਣਾ ਇੱਕ ਚੈੱਕ ਇਸ਼ੂ ਕਰਕੇ ਦਿੱਤਾ ਸੀ ਔਰ ਮੋਰ ਓਵਰ ਇੱਕ ਇਹਨਾਂ ਨੇ ਆਪਣੀ ਰਾਈਟਿੰਗ ਲਿਖ ਕੇ ਦਿੱਤੀ ਸੀ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਵੀ ਅਸੀਂ ਜਿਹੜੇ ਹੈਗੇ ਪੈਸੇ ਅਸੀਂ ਵਾਪਸ ਦੇਣ ਦੇ ਪਾਬੰਦ ਹੋਵਾਂਗੇ। ਜਿਹਦੇ ਰਿਗਾਰਡਿੰਗ ਅਸੀਂ ਇੱਕ ਕੇਸ ਫਾਈਲ ਕੀਤਾ। ਜਦੋਂ ਚੈੱਕ ਉਹਨਾਂ ਦਾ ਬਾਊਂਸ ਹੋ ਗਿਆ ਤੇ ਅਸੀਂ ਜਦੋਂ ਕੇਸ ਕੀਤਾ, ਆਨਰੇਬਲ ਕੋਰਟ ਨੇ ਉਹਨਾਂ ਨੂੰ ਕੱਲ੍ਹ ਇੱਕ ਸਜ਼ਾ ਸੁਣਾਈ ਹੈ ਇੱਥੇ। ਉਹ ਜਿਹੜੀ ਸਜ਼ਾ ਹੈਗੀ ਹੈ, ਉਹ ਦੋ ਸਾਲ ਦੀ ਮੈਕਸਿਮਮ ਸਜ਼ਾ ਕੀਤੀ ਉਹਨਾਂ ਨੇ ਤੇ ਨਾਲ ਉਹਨਾਂ ਨੇ ਛੇ ਪਰਸੈਂਟ ਜਿਹੜਾ ਹੈਗਾ ਚੈੱਕ ਅਮਾਉਂਟ ਦਾ ਜੁਰਮਾਨਾ ਪੇ ਕਰਨ ਨੂੰ ਕਿਹਾ, ਕੰਪਨਸੇਸ਼ਨ ਅਮਾਉਂਟ ਜਿਹੜੀ ਪੇ ਕਰਨ ਨੂੰ ਕਿਹਾ।
ਸਰ, ਕਿੰਨੇ ਸਾਲ ਦੀ ਸਜ਼ਾ ਹੋਈ ਇਹਦੇ ਵਿੱਚ?
ਦੋ ਸਾਲ ਦੀ ਸਰ ਸਜ਼ਾ ਹੋਈ ਹੈ।
ਸਰ, ਹੋਰ ਵੀ ਕੁਝ ਅਜਿਹੇ ਲੋਕ ਨੇ ਜਿਹੜੇ ਕਿ ਲੋਕਾਂ ਤੋਂ ਪੈਸੇ ਲੈ ਲੈਂਦੇ ਆ, ਫਿਰ ਮੋੜਦੇ ਨਹੀਂ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ ਆਪਣੇ ਤੌਰ ਤੇ?
ਇਹ ਜਿਹੜਾ ਦੇਖੋ ਚੈੱਕ ਦਾ ਜਿਹੜਾ ਇੱਕ ਸੌ ਅਠੱਤੀ ਦੇ ਜਿਹੜੇ ਇੱਕ ਜਿਹੜੀ ਧਾਰਾ ਹੈਗੀ ਆ, ਉਹ ਬਹੁਤ ਸਪਸ਼ਟ ਹੈਗੀ ਹੈ ਕਿ ਵੀ ਜੇ ਕੋਈ ਬੰਦਾ ਕਿਸੇ ਦੇ ਪੈਸੇ ਲੈ ਕੇ ਕਿਸੇ ਨੂੰ ਚੈੱਕ ਇਸ਼ੂ ਕਰਦਾ, ਜੇ ਉਹਦੇ ਨਹੀਂ ਦਿੰਦਾ ਚੈੱਕ ਦੇ ਪੈਸੇ, ਤੇ ਉਹ ਕੋਰਟ ਸਪਸ਼ਟ ਕਹਿੰਦੀ ਹੈ ਜਾਂ ਤਾਂ ਉਹਦੇ ਪੈਸੇ ਪੇ ਕਰ ਦਿਓ ਜਾਂ ਜਿਹੜਾ ਹੈਗਾ ਤੁਹਾਨੂੰ ਉਹਦਾ ਸਬਕ ਜਿਹੜਾ ਹੈਗਾ ਬਤੌਰ ਸਜ਼ਾ ਹੀ ਮਿਲਣਾ। ਸੋ ਮੇਰੀ ਸਿਰਫ ਇੱਕੋ ਹੀ ਜਿਹੜੀ ਹੈਗੀ ਹੈ ਲੋਕਾਂ ਨੂੰ ਇਹੀ ਅਪੀਲ ਹੈ ਕਿ ਵੀ ਜੇ ਕਿਸੇ ਤੋਂ ਪੈਸੇ ਲਏ ਆ, ਚਾਹੇ ਲੇਟ ਆ ਚਾਹੇ ਸਵੇਰ ਆ, ਕੁਝ ਵੀ ਹੈ, ਪਰ ਪੈਸੇ ਅਗਲੇ ਦੇ ਪੇ ਕਰਕੇ ਜਿਹੜਾ ਹੈਗਾ ਵੀ ਆਪਣੀ ਲਿਟੀਗੇਸ਼ਨ ਨੂੰ ਖਤਮ ਕੀਤਾ ਜਾਵੇ।
ਮੇਰਾ ਨਾਮ ਰਵਿੰਦਰਪਾਲ ਸਿੰਘ ਮਿੰਕਾ ਹੈ ਜੀ। ਮੈਂ ਸਰਦਾਰ ਗੁਰਚਰਨ ਸਿੰਘ ਦੀ ਵਾਈਫ ਕਰਮਜੀਤ ਕੌਰ ਨੂੰ ਵੀਹ ਲੱਖ ਰੁਪਇਆ ਦਿੱਤਾ ਸੀ ਅਤੇ ਉਹਦੇ ਨਾਲ, ਗੁਰਚਰਨ ਸਿੰਘ ਨਾਲ ਮੇਰੀ ਬਿਜ਼ਨਸ ਡੀਲਿੰਗ ਸੀਗੀ। ਉਹਦੇ ਆੜ ਵਿੱਚ ਉਹਨੇ ਪਿਆਰ ਨਾਲ ਮਿੱਠਾ ਪਿਆਰਾ ਬਣ ਕੇ ਹਸਬੈਂਡ ਵਾਈਫ ਨੇ ਮੇਰੇ ਕੋਲ ਵੀਹ ਲੱਖ ਰੁਪਇਆ ਲੈ ਲਿਆ ਅਤੇ ਉਹਦੇ ਸਿਕਿਉਰਿਟੀ ਵੱਲੋਂ ਮੈਨੂੰ ਉਹਨਾਂ ਨੇ ਇੱਕ ਚੈੱਕ ਵੀ ਦਿੱਤਾ ਸੀ ਅਤੇ ਨਾਲ ਅਸਟਾਮ 'ਤੇ ਲਿਖ ਕੇ ਵੀ ਦਿੱਤਾ ਸੀ ਵੀ ਅਸੀਂ ਤੁਹਾਡੀ ਪੇਮੈਂਟ ਇਨ ਇਨ ਟਾਈਮ ਮੋੜਾਂਗੇ, ਮਗਰ ਉਹ ਬਾਅਦ 'ਚੋਂ ਬੇਈਮਾਨ ਹੋ ਗਏ। ਮਜਬੂਰ ਹੋ ਕੇ ਮੈਨੂੰ ਕੋਰਟ ਦਾ ਸਹਾਰਾ ਲੈਣਾ ਪਿਆ ਅਤੇ ਓਨਰੇਬਲ ਕੋਰਟ ਨੇ ਉਹਨਾਂ ਨੂੰ ਜੋ ਬਣਦੀ ਸਜ਼ਾ ਸੀ, ਮੈਕਸੀਮਮ ਦੋ ਸਾਲ ਦੀ ਸਜ਼ਾ ਉਹ ਕੀਤੀ, ਨਾਲ ਜੁਰਮਾਨਾ ਕੀਤਾ। ਅਤੇ ਮੈਂ ਜੁਡੀਸ਼ਰੀ ਦਾ, ਵਕੀਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇਨਸਾਫ ਮਿਲਿਆ।
ਸਰ, ਹੋਰ ਵੀ ਅਜਿਹੇ ਲੋਕ ਨੇ ਜਿਨ੍ਹਾਂ ਦੇ ਪੈਸੇ ਡੁੱਬੇ ਨੇ, ਉਹਨਾਂ ਨੂੰ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵਾਂ, ਕਦੇ ਕਿਸੇ ਦਾ ਹੱਕ ਨਾ ਰੱਖੋ, ਕਿਸੇ ਦੇ ਪੈਸੇ ਨਾ ਮਾਰੋ, ਕਿਉਂਕਿ ਜੁਡੀਸ਼ਰੀ ਆਪਣੀ ਬਹੁਤ ਸਾਫ਼ ਸੁਥਰੀ ਹੈ ਇੰਡੀਆ ਦੀ। ਜੇ ਤੁਸੀਂ ਕਿਸੇ ਨਾਲ ਧੋਖਾ ਬੇਈਮਾਨੀ ਕਰੋਗੇ ਤਾਂ ਤੁਸੀਂ ਸਲਾਖਾਂ ਦੇ ਪਿੱਛੇ ਜਾਓਗੇ ਜਾਓਗੇ। ਅਤੇ ਮੈਂ ਆਨਰੇਬਲ ਕੋਰਟ ਦਾ, ਸਰਦਾਰ ਗੁਰਦੇ ਗੁਰਦੇਵ ਸਿੰਘ ਜੀ ਦੀ ਅਦਾਲਤ ਨੇ ਜਿਹੜੀ ਬਣਦੀ ਕਰਮਜੀਤ ਕੌਰ ਨੂੰ ਸਜ਼ਾ ਦਿੱਤੀ, ਮੈਂ ਜੱਜ ਸਾਹਿਬ ਦਾ, ਜੁਡੀਸ਼ਰੀ ਦਾ, ਵਕੀਲ ਸਾਹਿਬ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਾਂ ਕਿ ਉਹ ਬਣ ਮੁਜਰਮ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਸੀ, ਉਹਨਾਂ ਨੂੰ ਜੇਲ੍ਹ ਦੀ ਸਜ਼ਾ ਦਿੱਤੀ।